ਆਓ ਜੀ, ਮਨ ਦੀਆਂ ਹੋਰ ਦਿਲਚਸਪ ਗੱਲਾਂ ਬਾਰੇ ਜਾਣੀਏ। ਡਾਕਟਰ ਸਾਹਿਬ, ਮਨ ਵਰਗਾ ਕੋਈ ਦੋਸਤ ਨਹੀਂ, ਭਾਗ 2 ਵਿੱਚ ਤੁਹਾਡਾ ਸਵਾਗਤ ਹੈ ਜੀ।
ਜੀ, ਬਹੁਤ ਬਹੁਤ ਧੰਨਵਾਦ। ਔਰ ਆਪਾਂ ਮਨ ਬਾਰੇ ਹੁਣ ਗੱਲਬਾਤ ਕਰਦੇ ਹਾਂ।
ਹਾਂਜੀ, ਮੈਂ ਤੁਹਾਨੂੰ ਮਨ ਦੇ ਬਾਰੇ ਇਹ ਪੁੱਛਣਾ ਚਾਹੁੰਦੀ ਹਾਂ ਕਿ ਕਿੰਨੇ ਭਾਗ ਹੁੰਦੇ?
ਜੀ, ਆਪਾਂ ਲਾਸਟ ਵੀਡੀਓ ਦੇ ਵਿੱਚ ਕਾਫੀ ਸਾਰੀਆਂ ਗੱਲਾਂ ਕੀਤੀਆਂ ਸੀ ਮਨ ਬਾਰੇ।
ਹਾਂਜੀ।
ਔਰ ਖੁੱਲੀ ਚਰਚਾ ਦੇ ਰੂਪ ਦੇ ਵਿੱਚ ਕੀਤਾ ਸੀ ਕਿ ਜਿਵੇਂ ਮਨ ਜਿਹੜਾ ਬੈਠਾ ਹੈ ਸੀਟ ਤੇ, ਉਹਦੇ ਪੰਜ ਘੋੜੇ ਆ, ਉਹ ਭੱਜ ਰਹੇ ਆ।
ਹਾਂਜੀ। ਹਾਂਜੀ।
ਉਹ ਪੰਜ ਘੋੜੇ ਕਿਹੜੇ-ਕਿਹੜੇ ਆ?
ਹਾਂ।
ਤਾਂ ਮੈਂ ਚਾਹੁੰਦਾ ਹੈਗਾ ਕਿ ਆਡੀਅੰਸ ਚੋਂ ਵੀ ਇਹਦੇ ਬਾਰੇ, ਦਰਸ਼ਕ ਵੀ ਇਹਦੇ ਬਾਰੇ ਜ਼ਰੂਰ ਲਿਖਣ ਕਿ ਮਨ ਦੇ ਪੰਜ ਘੋੜੇ ਕਿਹੜੇ-ਕਿਹੜੇ ਆ, ਜਿਹੜੇ ਹਰ ਦਿਸ਼ਾ ਨੂੰ ਭੱਜ ਰਹੇ ਆ, ਉਹ ਕਿਹੜੇ-ਕਿਹੜੇ ਪੰਜ ਘੋੜੇ ਆ।
ਹਾਂਜੀ। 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 ਹਾਂਜੀ।
ਸਾਈਕੋਲੋਜੀਕਲੀ ਅਗਰ ਗੱਲ ਕਰਦੇ ਆ ਮਨੋਵਿਗਿਆਨ ਦੇ ਹਿਸਾਬ ਦੇ ਨਾਲ, ਤਾਂ ਇਹਦੇ ਵਿੱਚ ਮਨ ਦੇ ਕਾਫੀ ਸਾਰੇ ਬ੍ਰਿਤਾਂਤ ਦਿੱਤੇ ਹੋਏ ਹੈਗੇ ਆ, ਜਿਹਦੇ ਵਿੱਚ ਕਿ ਆਪਾਂ ਦੇਖਦੇ ਆ ਕਿ ਜਿਹੜਾ ਪੱਛਮ ਹੈਗਾ, ਜਿਹੜਾ ਵੈਸਟ ਹੈਗਾ, ਉਹਨੇ ਵੀ ਬਹੁਤ ਸਾਰੀਆਂ ਤਰੀਕੇ ਦੇ ਨਾਲ ਮਨ ਨੂੰ ਪਰਿਭਾਸ਼ਿਤ ਕੀਤਾ, ਉਹਦੇ ਬਾਰੇ ਵੀ ਆਪਾਂ ਜਾਣਾਂਗੇ।
ਹਾਂਜੀ। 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 ਹਾਂਜੀ।
ਫਿਰ ਇਹ ਹੈ ਕਿ ਜਿਹੜੇ ਵੀ ਆਪਣੇ ਇੰਡੀਅਨ ਟ੍ਰੈਡੀਸ਼ਨਸ ਹੈਗੇ ਆ, ਉਹਨੇ ਵੀ ਮਨ ਬਾਰੇ ਬਹੁਤ ਸਾਰੀਆਂ ਚੀਜ਼ਾਂ ਦੱਸੀਆਂ।
ਹਾਂਜੀ। ਹਾਂਜੀ। ਹਾਂਜੀ।
ਔਰ ਮੈਂ ਦੇਖਦਾ ਹੈਗਾ ਕਿ ਜਦੋਂ ਵੀ ਸਾਂਖਿਆ ਯੋਗ ਹੈਗਾ ਔਰ ਜਿਹੜਾ ਵੇਦਾਂਤ ਹੈਗਾ, ਇਹਨਾਂ ਨੂੰ ਜਦੋਂ ਆਪਾਂ ਪੜ੍ਹਦੇ ਹੈਗੇ ਆ, ਤਾਂ ਫਿਰ ਇਹਦੇ ਵਿੱਚੋਂ ਵੀ ਚੀਜ਼ਾਂ ਦਾ ਪਤਾ ਲੱਗਦਾ ਕਿ ਮਨ ਦੇ ਚਾਰ ਰੂਪ ਹੈ, ਹਨਾ।
ਹਾਂਜੀ। ਹਾਂਜੀ। ਹਾਂਜੀ।
ਪਰ ਸਾਈਕੋਲੋਜੀ ਦੇ ਹਿਸਾਬ ਦੇ ਨਾਲ, ਮਨੋਵਿਗਿਆਨ ਦੇ ਹਿਸਾਬ ਦੇ ਨਾਲ ਔਰ ਮੇਰੇ ਹਿਸਾਬ ਦੇ ਨਾਲ ਮਨ ਦੇ ਜਿਹੜੇ ਹੈ ਇਹ ਪੰਜ ਰੂਪ ਹੈ, ਪੰਜ ਭਾਗ ਹੈ, ਜਿਨ੍ਹਾਂ ਦੇ ਵਿੱਚ ਬੰਦਾ ਹਰ ਰੋਜ਼ ਵਿਚਰਦਾ।
ਹਾਂਜੀ। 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 ਹੁਣ ਮੈਂ ਤੁਹਾਨੂੰ ਦੂਸਰਾ ਪ੍ਰਸ਼ਨ ਇਹ ਕਰਨਾ ਚਾਹੂੰਗੀ ਕਿ ਮਨੋਰੋਗ ਮਨ ਦੇ ਕਿਹੜੇ ਹਿੱਸਿਆਂ ਵਿੱਚ ਰਹਿੰਦਾ ਹੈ?
ਜੀ, ਆਪਾਂ ਨਾ ਪਹਿਲਾਂ ਮਨ ਦੇ ਭਾਗ ਸਮਝਦੇ ਹਾਂ ਔਰ ਫਿਰ ਉਸ ਤੋਂ ਬਾਅਦ ਆਪਾਂ ਇਹ ਦੇਖਦੇ ਹਾਂ ਕਿ ਜਿਹੜੇ ਹਿੱਸੇ ਹੈਗੇ ਆ ਉਹਨਾਂ ਦੇ ਵਿੱਚ ਕਿਹੜੇ ਹਿਸਾਬ ਦੇ ਨਾਲ ਮਨੋਰੋਗ ਕਿੱਥੇ-ਕਿੱਥੇ ਵਾਸ ਕਰਦਾ ਹੈਗਾ, ਉਹ ਆਪਾਂ ਦੇਖਦੇ ਹਾਂ।
ਠੀਕ ਹੈ ਜੀ। ਹਾਂਜੀ। ਠੀਕ ਹੈ।
ਆਮ ਤੌਰ ਤੇ ਜਿਹੜੀ ਸਿੱਧੀ ਜਿਹੀ ਭਾਸ਼ਾ ਦੇ ਵਿੱਚ ਅਗਰ ਕੋਈ ਵੀ ਲੋਕ ਆਉਂਦੇ ਆ, ਉਹ ਕਹਿੰਦੇ ਆ ਕਿ ਇਹਨੂੰ ਨਾ ਜੀ ਐਂਗਜ਼ਾਇਟੀ ਹੋ ਗਈ ਆ ਜਾਂ ਡਿਪਰੈਸ਼ਨ ਹੋ ਗਿਆ ਹੈਗਾ।
ਠੀਕ ਹੈ। ਹਾਂਜੀ।
ਬਸ ਆਹ ਦੋ ਕੁ ਰੋਗ ਜਿਹੜੇ ਹੈਗੇ ਆ ਇਹ ਜ਼ਿਆਦਾ ਪ੍ਰਚਲਿਤ ਹੈ, ਪਪੂਲਰ ਹੈਗੇ ਆ, ਇਹ ਲੋਕ ਇਹਨਾਂ ਬਾਰੇ ਹੀ ਜ਼ਿਆਦਾ ਜਾਣਦੇ ਆ।
ਹਾਂਜੀ। ਹਾਂਜੀ। ਹੂੰ। ਹਾਂਜੀ।
ਜੇ ਹੋਰ ਕੋਈ ਵੱਡਾ ਰੋਗ ਵੀ ਹੁੰਦਾ ਨਾ, ਤੇ ਉਹਨੂੰ ਇਸੇ ਰੂਪ ਦੇ ਨਾਲ ਹੀ ਦੇਖਦੇ ਆ ਕਿ ਕੱਲਾ ਡਿਪਰੈਸ਼ਨ ਹੀ ਹੈਗਾ ਜਾਂ ਕੱਲਾ ਜਿਹੜਾ ਘਬਰਾਹਟ ਹੈ।
ਹਾਂਜੀ। ਹਾਂਜੀ। ਹਾਂਜੀ।
ਰੋਗ ਬੜੀ ਤਰੀਕੇ ਦੇ ਹੈਗੇ ਆ, 19 ਜਾਂ 20 ਤਰੀਕੇ ਦੇ ਆਮ ਤੌਰ ਤੇ ਰਹਿੰਦੇ ਆ ਜਿਹੜੇ ਮਨੋਰੋਗ ਰਹਿੰਦੇ ਆ, ਔਰ ਇਸੇ ਲਈ ਪਹਿਲਾਂ ਉਹਨਾਂ ਦਾ ਡਾਇਗਨੋਜ਼ ਵਗੈਰਾ ਹੁੰਦਾ ਹੈਗਾ, ਉਸ ਦੇ ਹਿਸਾਬ ਦੇ ਨਾਲ ਹੀ ਕੋਈ ਵੀ ਅਗਰ ਦਵਾਈਆਂ ਵਗੈਰਾ ਹੁੰਦੀਆਂ ਉਸ ਹਿਸਾਬ ਦੇ ਨਾਲ ਦਿੱਤੀਆਂ ਜਾਂਦੀਆਂ।
ਹਾਂਜੀ। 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 ਹਾਂਜੀ।
ਡਾਇਗਨੋਸਿਸ ਬਹੁਤ ਜ਼ਿਆਦਾ ਜ਼ਰੂਰੀ ਆ, ਉੱਥੋਂ ਹੀ ਪਤਾ ਲੱਗਦਾ ਕਿ ਕਿਹੜਾ ਰੋਗ ਹੈ, ਫਿਰ ਜਿਹੜੀ ਇੱਕ ਛੋਟੀ ਜਿਹੀ ਗੋਲੀ ਵੀ ਆ ਉਹ ਕੰਮ ਕਰ ਜਾਂਦੀ ਹੈਗੀ ਆ, ਹਨਾ?
ਹਾਂਜੀ।
ਤਾਂ ਇਹ ਤਾਈਓ ਕਰਕੇ ਆਪਾਂ ਇਹਨੂੰ ਦੇਖਦੇ ਆ ਕਿ ਪ੍ਰੋਪਰਲੀ ਅਗਰ ਆਪਾਂ ਸਟੱਡੀ ਇਹਨੂੰ ਕਰਕੇ ਫੇਰ ਹੀ ਆਪਾਂ ਇਹਨੂੰ ਅੱਗੇ ਚੱਲ ਸਕਦੇ ਹਾਂ। ਉਸ ਤੋਂ ਪਹਿਲਾਂ ਜਿਹੜੇ ਹਿਸਾਬ ਦੇ ਨਾਲ ਵੀ ਜਿਹੜੀ ਵੈਸਟ ਹੈਗੀ ਆ ਉਹ ਇਹਨੂੰ ਕਿਸ ਤਰ੍ਹਾਂ ਦੇਖਦੀ ਆ, ਤਾਂ ਉਹਦੇ ਬਾਰੇ ਆਪਾਂ ਪਹਿਲਾਂ ਚਰਚਾ ਕਰਦੇ ਹਾਂ। ਤਾਂ ਆਪਾਂ ਇਹਦੇ ਵਿੱਚ ਦੇਖਦੇ ਹਾਂ ਕਿ ਜਿਹੜੇ ਜੀ ਮਨ ਦੇ ਬੜੇ ਸਾਰੇ ਸਰੂਪ ਹੈਗੇ ਆ, ਹਨਾ? ਔਰ ਜਿਹੜਾ ਸਾਂਖਿਆ ਯੋਗ ਔਰ ਵੇਦਾਂਤ ਇਹਨਾਂ ਯੋਗਿਕ ਟ੍ਰੈਡੀਸ਼ਨਸ ਦੇ ਹਿਸਾਬ ਦੇ ਨਾਲ ਹੀ ਇਹ ਇਹਨਾਂ ਨੂੰ ਦੇਖਦਾ ਹੈਗਾ। ਜਿਹੜਾ ਪਹਿਲਾ ਹੈ, ਪਹਿਲਾ ਜਿਹਨੂੰ ਆਪਾਂ ਲੋਅਰ mind ਕਹਿ ਦਿੰਨੇ ਹੈਗੇ ਆ, ਉਹਦੇ ਵਿੱਚ ਹੀ ਉਹਨੂੰ ਕਹਿੰਦਾ ਹੈਗਾ ਕਿ ਮਾਨਸ ਆ ਇਹ, ਹਨਾ? ਔਰ ਮਾਨਸ ਸ਼ਾਇਦ ਬੰਦੇ ਨੂੰ ਵੀ ਮਾਨਸ ਵੀ ਕਿਹਾ ਜਾਂਦਾ ਹੈਗਾ, ਮਨੁੱਖ ਕਿਹਾ ਜਾਂਦਾ ਹੈਗਾ ਕਿ ਜਿਹੜਾ ਮਨ ਹੈਗਾ ਉਹੀ ਉਹਨੂੰ ਬਣਾਉਂਦਾ ਹੈਗਾ, ਜਿਹਦੇ ਵਿੱਚ ਕਿ ਮਨੁੱਖ ਜਿਹੜਾ ਸ਼ਬਦ ਹੈਗਾ ਜਿਵੇਂ ਉਹ ਵੀ ਮਨ ਤੋਂ ਹੀ ਉਤਰਿਆ ਵਾ ਹੈਗਾ, ਹਨਾ? ਤਾਂ ਉਹ ਜਿਹੜਾ ਹੈ ਕਿ ਮਾਨਸ ਜਿਹੜਾ ਪਹਿਲਾ ਹੈ ਜਿਹਦੇ ਵਿੱਚ ਇੱਕ ਯਾਦਾਸ਼ਤ ਹੁੰਦੀ ਹੈਗੀ ਔਰ ਦੂਸਰਾ ਇਹਦੇ ਵਿੱਚ ਫੀਲਿੰਗ ਜਾਂ ਇਮੋਸ਼ਨ ਨਹੀਂ ਹੁੰਦਾ ਹੈਗਾ। ਤਾਂ ਇਹਨੂੰ ਆਪਾਂ ਦੇਖਦੇ ਆ ਕਿ ਜਿਹੜਾ ਬੰਦਾ ਇਸ ਤਲ ਤੇ ਹੀ ਜਿਉਂਦਾ ਹੈਗਾ, ਹਨਾ, ਤਾਂ ਉਹ ਮਾਨਸ ਦੇ ਤਲ ਤੇ ਜਿਉਂਦਾ ਹੈਗਾ। ਇਹਦੇ ਤੋਂ ਥੋੜਾ ਜਿਹਾ ਅਗਰ ਕੋਈ ਉੱਚਾ ਉੱਠ ਜਾਂਦਾ ਹੈਗਾ, ਫਿਰ ਉਹ ਬੁੱਧੀ ਦੇ ਤਲ ਤੇ ਜਿਉਂਦਾ ਹੈਗਾ, ਇੰਟੈਲੈਕਟ ਦੇ ਤਲ ਤੇ ਜਿਉਂਦਾ ਹੈਗਾ, ਜਿਹਦੇ ਵਿੱਚ ਕਿ ਆਪਾਂ ਦੇਖਦੇ ਆ ਸਿਆਣਪ ਦੀਆਂ ਗੱਲਾਂ ਕਰਦਾ, ਲੌਜੀਕਲ ਹੁੰਦਾ ਹੈਗਾ, ਚੀਜ਼ਾਂ ਨੂੰ ਪ੍ਰੋਸੈਸ ਕਰਦਾ ਹੈਗਾ, ਐਨਾਲਿਟੀਕਲ mind ਜਿਹਨੂੰ ਆਪਾਂ ਕਹਿ ਦਿੰਨੇ ਹੈਗੇ ਆ ਕਿ ਜਿਹੜੀ ਵੀ ਇਨਫੋਰਮੇਸ਼ਨ ਹੈਗੀ ਆ ਉਹਦੇ ਆਸ-ਪਾਸ, ਹਨਾ, ਉਹ ਇੰਟੈਲੀਜੈਂਸ ਨੂੰ ਯੂਜ਼ ਕਰਕੇ ਜਿਹੜੀ ਬੁੱਧੀ ਦਾ ਰੂਪ ਲੈਂਦੀ ਹੈਗੀ ਆ, ਹਨਾ, ਤਾਂ ਉਹ ਇੰਟੈਲੈਕਟ ਦੇ ਤਲ ਤੇ ਜਿਉਂਦਾ ਹੈਗਾ। ਤੇ ਆਮ ਤੌਰ ਤੇ ਆਪਾਂ ਦੇਖਦੇ ਆ ਜਿੰਨੇ ਵੀ ਪੜ੍ਹੇ ਲਿਖੇ ਲੋਕ ਹੈਗੇ ਆ ਉਹ ਇਸ ਬੁੱਧੀ ਦੇ ਤਲ ਤੇ ਜਿਉਂਦੇ ਆ। ਅਗਰ ਕੋਈ ਵੀ ਬੰਦਾ ਸਿਰਫ ਰੋਟੀ ਪਾਣੀ ਖਾ ਰਿਹਾ ਹੈਗਾ, ਰਿਪਰੋਡਿਊਸ ਕਰ ਰਿਹਾ, ਜਾਂ ਉਹ ਇਹ ਜਿਹੜਾ ਸਿਰਫ ਮਾਨਸ ਤਲ ਤੇ ਜਿਉ ਰਿਹਾ, ਆਟੋਮੈਟਿਕ ਲਿਵਿੰਗ ਹੈਗੀ ਆ, ਮਕੈਨੀਕਲ ਆ ਉਹਦਾ ਜਿਹੜਾ, ਔਰ ਉਸੇ ਦੇ ਵਿੱਚ ਹੀ ਜਿਹੜਾ ਗਿੜ ਰਿਹਾ ਹੈਗਾ ਉਹ ਮਾਨਸ ਦੇ ਤਲ ਤੇ ਜਿਉ ਰਿਹਾ। ਫਿਰ ਆਪਾਂ ਗੱਲ ਕਰਦੇ ਹਾਂ ਕਿ ਜਦੋਂ ਇੱਕ ਬੰਦਾ ਕੁਝ ਬਣ ਜਾਂਦਾ ਹੈਗਾ, ਹਨਾ, ਇਹ ਤੀਜਾ ਭਾਗ ਹੈ ਮਨ ਦਾ ਯੋਗਿਕ ਟ੍ਰੈਡੀਸ਼ਨਸ ਦੇ ਹਿਸਾਬ ਨਾਲ ਕਿ ਅਹੰਕਾਰ ਆ ਗਿਆ ਹੈਗਾ, ਹਨਾ, ਉਹਨੂੰ ਆਪਾਂ ਈਗੋ ਕਹਿ ਲੈਂਦੇ ਆ, ਆਇਡੈਂਟੀਟੀ ਕਹਿ ਲੈਂਦੇ ਆ। ਹੁਣ ਜਿਹੜੀ ਸੈਂਸ ਆਫ ਆਈ ਹੈ, ਜਾਂ ਉਹ ਕਹਿੰਦਾ ਕਿ ਮੈਂ ਆ ਬਣ ਗਿਆ ਹੈਗਾ, ਹਨਾ, ਉਹ ਅਹੰਕਾਰ ਦੇ ਤਲ ਤੇ ਹੀ ਹੈ ਹਮੇਸ਼ਾ। ਉਹ ਅਹੰਕਾਰ ਦੇ ਤਲ ਤੇ ਜਿਉਣ ਲੱਗ ਪੈਂਦਾ ਹੈਗਾ ਕਿ ਮੈਂ ਆ ਗਈ ਆ, ਹਨਾ। ਔਰ ਅਗਰ ਤੁਸੀਂ ਇਹੋ ਜਿਹੇ ਬੰਦੇ ਨਾਲ ਬੈਠੋਗੇ, ਉਹਦੇ ਵਿੱਚ ਜਿਹੜੀ ਮੈਂ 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 ਉਹ ਸਾਰੀ ਜਿਹੜੀ ਚੀਜ਼ ਹੈਗੀ ਆ ਉਹ ਤੁਹਾਨੂੰ ਸੁਣਨ ਨੂੰ, ਦੇਖਣ ਨੂੰ ਮਿਲਦੀ ਹੈਗੀ ਆ। ਫਿਰ ਇਹਨਾਂ ਤਿੰਨਾਂ ਤੋਂ ਉੱਤੋਂ ਜਿਹੜਾ ਸਭ ਤੋਂ ਸ਼ੁੱਧ ਮਨ ਯੋਗਿਕ ਟ੍ਰੈਡੀਸ਼ਨਸ ਦੇ ਹਿਸਾਬ ਨਾਲ ਉਹ ਆ ਜਾਂਦਾ ਹੈਗਾ ਜੀ ਚਿੱਤ, ਹਨਾ। ਔਰ ਚਿੱਤ ਬਾਰੇ ਅਗਰ ਗੱਲ ਕਰਦੇ ਹੋ, ਕਹਿੰਦਾ ਕਿ ਜਿਹੜਾ ਚਿੱਤ ਹੈਗਾ ਉਹ ਸਭ ਤੋਂ ਪਿਓਰੈਸਟ mind ਹੈਗਾ, ਸਭ ਤੋਂ ਜਿਹੜਾ ਸ਼ੁੱਧ ਮਨ ਹੈ ਉਹ ਚਿੱਤ ਹੈਗਾ ਆਪਣੇ ਅੰਦਰ ਜਿਹੜਾ ਵਾਸ ਕਰਦਾ, and that is the pure consciousness ਜਿਹਦੀ ਆਪਾਂ ਗੱਲ ਕਰਦੇ ਹਾਂ।
ਇਸੇ ਦੇ ਹੀ ਆ ਕਿ ਜਿਹੜਾ ਫੰਡਾਮੈਂਟਲ ਆ ਇਹ, ਹਨਾ, ਔਰ ਇਹ ਪਿਓਰ ਇੰਟੈਲੀਜੈਂਸ ਹੈਗੀ ਹੈ ਇਹਦੇ ਵਿੱਚ ਕਰਕੇ, ਔਰ ਇਹ ਜਿਹੜੀ ਯਾਦਾਸ਼ਤ ਤੋਂ ਪਰੇ ਜਿਉਂਦਾ ਹੈਗਾ, ਹਨਾ, ਔਰ ਇਹਦੇ ਵਿੱਚ ਜਿਹੜਾ ਇਹ ਚਿੱਤ ਹੈਗਾ, ਇਹ ਪਿਓਰ ਮਨ ਹੈਗਾ, ਜਿਹੜਾ ਕਿ ਆਮ ਤੌਰ ਤੇ ਸਾਧੂ ਸੰਤਾਂ ਦੇ ਵਿੱਚ ਪਾਇਆ ਜਾਂਦਾ ਹੈਗਾ। ਔਰ ਇਹ ਜਿਹੜਾ ਹੈ, ਇਹਨੂੰ ਯੋਗਿਕ ਟ੍ਰੈਡੀਸ਼ਨਸ ਅਗਰ ਕਹਿੰਦੇ ਆ ਕਿ ਜੀ ਚਾਰ ਤਰੀਕੇ ਦਾ ਮਨ ਹੈ, ਤਾਂ ਉਹ ਕਿਹੜਾ ਕਿਹੜਾ ਹੈ? ਇੱਕ ਤਾਂ ਮਾਨਸ ਹੈ, ਲੋਅਰ mind, ਬੁੱਧੀ ਦੇ ਤਲ ਤੇ, ਅਹੰਕਾਰ ਦੇ ਤਲ ਤੇ, ਔਰ ਇਹਨਾਂ ਤਿੰਨਾਂ ਨੂੰ ਜਿਹੜਾ ਪਾਰ ਕਰ ਜਾਂਦਾ ਹੈਗਾ, ਉਹ ਹੈਗਾ ਜੀ ਚਿੱਤ ਹੈਗਾ। ਔਰ ਜਿਹੜਾ ਚਿੱਤ ਹੈਗਾ, ਹਨਾ, ਤਾਂ ਕਈ ਲੋਕ ਅਗਰ ਕੋਈ ਚਿਤਵਨ ਹੈਗਾ ਕੋਈ ਵੀ ਬੰਦਾ, ਤਾਂ ਉਹ ਮਤਲਬ ਆ ਵੀ ਚਿੱਤ ਦੇ ਤਲ ਤੇ ਜਿਉ ਰਿਹਾ ਹੈਗਾ। ਤਾਂ ਉਹਦੇ ਵਾਸਤੇ ਜਿਹੜੀ ਯਾਦਦਾਸ਼ਤ ਆ, ਇਮੋਸ਼ਨ ਹੈਗਾ, ਅਹੰਕਾਰ ਹੈਗਾ, ਉਹਨੇ ਉਹਨਾਂ ਤੇ ਜਿੱਤ ਪ੍ਰਾਪਤ ਕਰ ਲਈ ਹੈਗੀ ਆ। ਤਾਂ ਉਹ ਜਿਹੜਾ ਬੰਦਾ ਹੈਗਾ, ਉਹ ਇਹਨਾਂ ਤਿੰਨਾਂ ਭਾਗਾਂ ਤੋਂ ਉੱਠ ਕੇ ਚੌਥੇ ਭਾਗ ਦੇ ਵਿੱਚ ਚਲਾ ਗਿਆ ਹੈਗਾ। ਹੁਣ ਜੇ ਆਪਾਂ ਗੱਲ ਕਰਦੇ ਹੈਗੇ ਆ ਜਿਹੜੀ ਪੱਛਮੀ ਸਭਿਅਤਾ ਹੈਗੀ ਆ, ਹਨਾ, ਵੈਸਟਰਨ ਜਿਹੜਾ mind ਆ, ਉਹ ਇਹਨੂੰ ਕਿਸ ਤਰ੍ਹਾਂ ਸਮਝਦੇ ਹੈਗੇ ਆ, ਤਾਂ ਆਪਾਂ ਦੇਖਦੇ ਆ ਜੀ ਕਿ ਇਹਦੇ ਵਿੱਚ ਤਿੰਨ ਤਰੀਕੇ ਦਾ ਮੋਸਟਲੀ ਰਹਿੰਦਾ ਹੈਗਾ। ਤਾਂ ਜਿਹੜਾ ਪਹਿਲਾ ਪਾਰਟ ਰਹਿੰਦਾ ਹੈਗਾ, ਉਹ ਹੈਗਾ ਕੌਨਸ਼ੀਅਸ mind, ਜਿਹੜਾ ਉਹ 10% ਹੁੰਦਾ ਹੈਗਾ, ਜਿਹੜਾ ਕਿ ਤੁਰਿਆ ਫਿਰਦਾ, ਜਿਹੜੀਆਂ ਸਾਰੀਆਂ ਚੀਜ਼ਾਂ ਕਰਵਾਉਂਦਾ ਹੈਗਾ, ਪਲੈਨਿੰਗ ਕਰਦਾ ਸਾਰੀਆਂ ਚੀਜ਼ਾਂ ਨੂੰ, ਹਨਾ, ਖਾਂਦਾ ਪੀਂਦਾ, ਗੱਲਬਾਤ ਕਰਦਾ, ਉਹ ਜਿਹੜਾ ਹੈ ਉਹ ਕੌਨਸ਼ੀਅਸ mind ਦੇ ਵਿੱਚ ਆ ਜਾਂਦੀ ਹੈ। ਫਿਰ ਇਹਦੇ ਵਿੱਚ ਆ ਜਾਂਦਾ ਜੀ ਸਬਕੌਨਸ਼ੀਅਸ mind, ਜਿਹੜਾ ਕਿ 90% ਰਹਿੰਦਾ ਹੈਗਾ, 90%। ਆਮ ਤੌਰ ਤੇ ਤਾਂ ਇਹ ਬੰਦਾ ਇਸ ਚੀਜ਼ ਨੂੰ ਐਕਸੈਸ ਨਹੀਂ ਕਰ ਪਾਉਂਦਾ ਹੈਗਾ, ਇਹਦੇ ਤੱਕ ਨਹੀਂ ਪਹੁੰਚ ਸਕਦਾ। ਇਹ ਕਿੱਥੇ ਹੁੰਦਾ ਹੈਗਾ? ਜਦੋਂ ਬੰਦਾ ਸੌਂ ਜਾਂਦਾ, ਸੁੱਤੇ ਪਏ ਦਾ ਜਿਹੜਾ ਉਹ ਸਬਕੌਨਸ਼ੀਅਸ mind ਹੈਗਾ। ਤਾਂ ਇਸੇ ਲਈ ਇਹਨੂੰ ਕਹਿੰਦੇ ਹੈਗੇ ਆ, ਇੱਕ ਬੁੱਕ ਵੀ ਹੈਗੀ ਆ ਦਾ ਪਾਵਰ ਆਫ ਸਬਕੌਨਸ਼ੀਅਸ mind ਕਰਕੇ, ਹਨਾ। ਉਹ ਜਿਹੜੀ ਉਹ ਬੁੱਕ ਹੈਗੀ, ਉਹ ਗੱਲ ਇਸੇ ਚੀਜ਼ ਦੀ ਕਰਦੀ ਹੈਗੀ ਆ ਕਿ ਅਗਰ ਕੋਈ ਵੀ ਚੀਜ਼ ਤੁਸੀਂ ਕਰਵਾਉਣੀ ਹੈਗੀ ਆ, ਤਾਂ ਰਾਤ ਨੂੰ ਆਪਦੇ ਆਪ ਨੂੰ ਇਨਸਟਰਕਸ਼ਨਸ ਦੇਣੀਆਂ ਸ਼ੁਰੂ ਕਰ ਦਿਓ ਕਿ ਕੱਲ ਨੂੰ ਮੈਂ ਇਸ ਤਰ੍ਹਾਂ ਹੋਊਂਗਾ, ਕੱਲ ਮੈਂ ਇਹ ਚੀਜ਼ ਹੈ, ਤਾਂ ਕਿ ਜਦੋਂ ਕੋਈ ਵੀ ਤੁਹਾਡੇ ਸਾਰੇ ਡਿਫੈਂਸਿਸ, ਗਾਰਡਸ ਜਿਹੜੇ ਵੀ ਆਪਣੇ ਕੌਨਸ਼ੀਅਸ mind ਦੇ ਵਿੱਚ ਆ, ਉਹ ਜਦੋਂ ਹੀ ਡਾਊਨ ਹੁੰਦੇ ਹੈਗੇ ਆ, ਤਾਂ ਆਪਾਂ ਇੱਕ ਨਵਾਂ ਬੰਦਾ, ਨਵੀਂ ਟਰਾਂਸਫਾਰਮੇਸ਼ਨ ਲੈ ਕੇ ਆ ਸਕੀਏ, ਨਵੀਂ ਆਪਣਾ ਜਿਹੜੀ ਚੇਤਨਾ ਉਹਦੇ ਵਿੱਚ ਪੈਦਾ ਹੋ ਸਕੇ। ਉਹ ਸਬਕੌਨਸ਼ੀਅਸ mind ਦੇ ਥਰੂ ਹੀ ਹੁੰਦੀ ਹੈ ਕਿ ਤੁਸੀਂ ਦੇਖੋ ਜੀ, 90% ਜਿਹੜਾ ਹੈਗਾ ਉਹ ਸਬਕੌਨਸ਼ੀਅਸ mind ਦੇ ਤਲ ਤੇ ਆ। ਫਿਰ ਇਹਨਾਂ ਤੋਂ ਜਿਹੜਾ ਉੱਤੇ ਉੱਠ ਜਾਂਦਾ ਹੈਗਾ, ਉਹ ਹੈਗਾ ਜੀ ਆਪਣਾ ਅਨਕੌਂਸ਼ੀਅਸ mind ਹੈਗਾ, ਜਿਹੜਾ ਕਿ ਐਵੋਲੂਸ਼ਨ ਤੋਂ ਪੈਦਾ ਹੁੰਦਾ ਹੈਗਾ ਆਮ ਤੌਰ ਤੇ, ਹਨਾ। ਔਰ ਆਪਾਂ ਇਹ ਹੈ ਕਿ ਜਿਹੜਾ ਮਤਲਬ ਆਪਾਂ ਆਪਦੇ ਪੂਰਵਜਾਂ ਦਾ ਮਨ ਜਿਹੜਾ ਲੈ ਕੇ ਪੈਦਾ ਹੋਏ ਹੈਗੇ ਆ, ਜਿਹੜੀ ਸਾਰੀ ਇਸ ਸ੍ਰਿਸ਼ਟੀ ਦਾ ਤੁਸੀਂ ਮੰਨ ਕੇ ਚੱਲੋ ਕਿ ਜਿਹੜਾ ਇੱਕ ਬਿੰਦੂ ਆ, ਹਨਾ, ਔਰ ਇੱਕ ਜਿਹੜਾ ਕੋਈ ਵੀ ਜਿਹਨੂੰ ਆਪਾਂ ਪਰਾਲੰਬਤ ਵੀ ਕਹਿ ਦਿੰਨੇ ਹੈਗੇ ਆ, ਉਹ ਅਨਕੌਂਸ਼ੀਅਸ mind ਦਾ ਹਿੱਸਾ ਹੈਗਾ। ਸਾਰਿਆਂ ਦਾ ਅਨਕੌਂਸ਼ੀਅਸ mind ਤਕਰੀਬਨ ਇੱਕੋ ਜਿਹਾ ਹੀ ਹੋਊਗਾ।
ਪਰ ਇਹ ਹੈ ਕਿ ਜਦੋਂ ਉਹ ਇੱਥੇ ਆ ਜਾਂਦਾ, ਉਦੋਂ ਕੌਨਸ਼ੀਅਸ ਤੇ ਸਬਕੌਨਸ਼ੀਅਸ ਦੇ ਲੈਵਲ ਤੇ ਜਿਉਂਦਾ ਹੈਗਾ, ਹਨਾ। ਅਨਕੌਂਸ਼ੀਅਸ ਜਿਹੜਾ mind ਹੈਗਾ, ਇਹਦੇ ਵਿੱਚ ਆਮ ਤੌਰ ਤੇ ਕੀ ਹੁੰਦਾ ਹੈਗਾ, ਡੀਪਰ ਆ, ਇਨਐਕਸੈਸਿਬਲ ਪ੍ਰੋਸੈਸਸ ਇੱਥੋਂ ਤੱਕ ਨਹੀਂ ਪਹੁੰਚ ਸਕਦੇ। ਜਿਵੇਂ ਕੋਈ ਵੀ ਟਰਾਮਾ ਵਗੈਰਾ ਹੈਗਾ, ਉਹ ਸਬਕੌਂਸ਼ੀਅਸ ਤੇ ਅਨਕੌਂਸ਼ੀਅਸ ਦੇ ਲੈਵਲ ਤੱਕ ਚਲਾ ਜਾਂਦਾ ਹੈਗਾ। ਤਾਂ ਇਹਨੂੰ ਆਪਾਂ ਦੇਖਦੇ ਹੈਗੇ ਆ ਕਿ ਫਿਰ ਉਹ ਆਪਣੀ ਲਾਈਫ ਨੂੰ ਕਿਸ ਤਰ੍ਹਾਂ ਨਾਲ ਅੱਗੇ ਗਾਈਡ ਕਰਦਾ ਹੈਗਾ। ਇਹਦੇ ਵਿੱਚ ਤਾਂ ਨਹੀਂ ਆਉਂਦਾ, ਲੇਕਿਨ ਫਰਾਇਡੀਅਨ ਵੀ ਜਿਹੜਾ ਹੈ, ਫਰਾਇਡ ਹੈਗਾ, ਉਹ ਇਸ ਚੀਜ਼ ਨੂੰ ਦੇਖਦਾ, ਪਰ ਉਹ ਆਮ ਤੌਰ ਤੇ ਪਰਸਨੈਲਿਟੀ ਸਟਰਕਚਰਸ ਦੇ ਹਿਸਾਬ ਦੇ ਨਾਲ ਆਉਂਦਾ ਹੈਗਾ ਕਿ ਮਨ ਤਿੰਨ ਤਰੀਕੇ ਦਾ, ਜਿਹਦੇ ਵਿੱਚ ਕਿ ਅਗਰ ਉਹ ਕਹਿੰਦਾ ਕਿ ਅਗਰ ਪਸ਼ੂ ਮਨ ਹੈਗਾ ਤਾਂ ਉਹ ਇਡ ਜਿਹੜੀ ਹੈਗੀ ਆ, ਈਗੋ ਹੈਗਾ ਜਿਹੜਾ ਕਿ ਸੰਸਾਰੀ ਬੰਦਾ ਹੈਗਾ, ਹਨਾ, ਔਰ ਉਹਦੇ ਵਿੱਚ ਉਸ ਜਿਹੜੇ ਵੀ ਚੀਜ਼ਾਂ ਕਰ ਰਿਹਾ ਹੈਗਾ, ਸੰਸਾਰੀ ਸਾਰੀਆਂ ਚੀਜ਼ਾਂ ਕਰ ਰਿਹਾ। ਔਰ ਫਿਰ ਆ ਜਾਂਦਾ ਜੀ ਸੁਪਰ ਈਗੋ ਆ ਜਾਂਦੀ ਹੈਗੀ ਆ। ਸੁਪਰ ਈਗੋ ਜਿਹੜੀ ਜਿਉਂਦੀ ਹੈਗੀ ਆ, ਉਹ ਉਸੇ ਤਰੀਕੇ ਦੇ ਨਾਲ ਆ ਕਿ ਉਹ ਐਕਸੈਸਿਬਲ ਚੀਜ਼ ਮਤਲਬ ਕਰਦੀ ਹੈਗੀ ਆ, ਜਿੱਥੇ ਮੋਰਲਸ ਆ ਜਾਂਦੇ ਆ, ਆਪਾਂ ਨੂੰ ਚੀਜ਼ਾਂ ਜਿਹੜੀਆਂ ਦੱਸਦੀਆਂ ਹੈਗੀਆਂ। ਪਿਤਾ ਪੁਰਖ ਵੀ ਜਿਹੜੀ ਕੋਈ ਆਵਾਜ਼ ਹੈਗੀ ਆ, ਉਹ ਵੀ ਸੁਪਰ ਈਗੋ ਦੇ ਵਿੱਚ ਰਹਿੰਦੀ ਆ। ਤਾਂ ਇਡ, ਈਗੋ, ਸੁਪਰ ਈਗੋ, ਇਹ ਫਰਾਇਡੀਅਨ ਹਿਸਾਬ ਦੇ ਨਾਲ ਆ। ਹੁਣ ਆਪਾਂ ਆ ਜਾਂਦੇ ਆ ਕਿ ਇਹ ਤਾਂ ਜੀ ਹੈ ਇੱਕ ਜਿਹਨੂੰ ਆਪਾਂ ਹਿਸਟਰੀ ਦਾ ਪਾਰਟ ਮੰਨਦੇ ਹੈਗੇ ਆ ਕਿ ਵੈਸਟ ਕਹਿ ਦਿੰਦਾ ਕਿ ਤਿੰਨ ਤਰੀਕੇ ਦਾ ਤੇ ਇੰਡੀਅਨ ਟ੍ਰੈਡੀਸ਼ਨਸ ਹੈਗੇ ਆ, ਉਹ ਕਹਿ ਦਿੰਦੇ ਆ ਜੀ ਕਿ ਚਾਰ ਤਰੀਕੇ ਦਾ,
ਚਾਰ।
ਕਿ ਪੰਜ ਤਰੀਕੇ ਦਾ ਮਨ ਹੁੰਦਾ ਹੈਗਾ। ਕਿਹੜਾ ਕਿਹੜਾ, ਹੁਣ ਉਹਦੇ ਬਾਰੇ ਆਪਾਂ ਗੱਲ ਕਰਦੇ ਆ, ਚਰਚਾ ਕਰਦੇ ਆ।
ਠੀਕ ਹੈ।